ਮੁਸਲਿਮ ਭਾਈਚਾਰੇ ਦਾ ਤਿਉਹਾਰ ਈਦ ਉਲ ਫਿਤਰ ਅੱਜ ਏਸ਼ੀਆ ਦੀ ਸਭ ਤੋਂ ਵੱਡੀ ਈਦਗਾਹ ਮਾਲੇਰਕੋਟਲਾ ਵਿਖੇ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮੁਸਲਿਮ ਭਰਾਵਾਂ ਵੱਲੋਂ ਨਮਾਜ਼ ਅਦਾ ਕਰਕੇ ਮਨਾਇਆ ਗਿਆ, ਜਿਸ ਵਿੱਚ ਸਵੇਰ ਤੋਂ ਹੀ ਲੋਕਾਂ ਦਾ ਨਮਾਜ਼ ਪੜ੍ਹਨ ਲਈ ਆਉਣਾ ਜਾਣਾ ਰਿਹਾ। ਇਸ ਵਿੱਚ ਵਿਸ਼ੇਸ਼ ਤੌਰ 'ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਾਜ਼ਰੀ ਭਰੀ ਅਤੇ ਉਹਨਾਂ ਦੇ ਨਾਲ ਮੀਤ ਹੇਅਰ ਵੀ ਹਾਜ਼ਰ ਰਹੇ। ਇਸ ਤੋਂ ਇਲਾਵਾ ਹੋਰ ਲੋਕ ਵੀ ਉਹਨਾਂ ਦੇ ਨਾਲ ਉੱਚ ਅਧਿਕਾਰੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਵੀ ਇਸ ਈਦ ਦੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ। ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਪੱਧਰ 'ਤੇ ਪੁਖਤਾ ਇੰਤਜ਼ਾਮ ਕੀਤੇ ਹੋਏ ਸਨ। ਵੱਡੀ ਪੱਧਰ 'ਤੇ ਜਗ੍ਹਾ ਜਗ੍ਹਾ ਪੁਲਿਸ ਤਾਇਨਾਤ ਕੀਤੀ ਹੋਈ ਸੀ। ਮੁਸਲਿਮ ਭਰਾਵਾਂ ਨੇ ਆਪਣੀ ਈਦ ਦੀ ਨਮਾਜ਼ ਅਦਾ ਕੀਤੀ। ਇਕੱਤਰ ਹੋ ਕੇ ਈਦਗਾਹ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਮੁਸਲਿਮ ਭਰਾਵਾਂ ਨੇ ਨਮਾਜ਼ ਪੜ੍ਹੀ ਅਤੇ ਵੱਖ-ਵੱਖ ਲੋਕਾਂ ਨੇ ਵੀ, ਸਾਰੇ ਧਰਮ ਦੇ ਲੋਕਾਂ ਨੇ ਇਸ ਮੌਕੇ 'ਤੇ ਸ਼ਿਰਕਤ ਕੀਤੀ। ਮਾਲੇਰਕੋਟਲਾ ਦੀਆਂ ਸਾਰੀਆਂ ਸੰਸਥਾਵਾਂ ਇਸ ਮੌਕੇ 'ਤੇ ਹਾਜ਼ਰ ਰਹੀਆਂ ਅਤੇ ਇੱਕ ਦੂਜੇ ਨੂੰ ਵਧਾਈਆਂ ਵਧਾਈਆਂ ਵੀ ਦਿੱਤੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਕੀ ਸੰਦੇਸ਼ ਦਿੱਤਾ, ਜੀ ਸੁਣੋ ਕੀ ਉਹਨਾਂ ਦਾ ਕਹਿਣਾ ਹੈ, ਮਾਲੇਰਕੋਟਲਾ ਵਾਸਤੇ ਕੀ ਕੁਝ ਦਿੱਤਾ ਹੈ ਭਗਵੰਤ ਮਾਨ।
ਈਦ ਉਲ ਫਿਤਰ ਦੇ ਦਿਹਾੜੇ ਤੇ ਮਲੇਰਕੋਟਲੇ ਆਉਣ ਦਾ ਮੌਕਾ ਮਿਲਿਆ, ਬਹੁਤ ਬਹੁਤ ਮੁਬਾਰਕ ਦੇਣਾ ਹੈ। ਕੋਈ ਰਾਜਨੀਤਿਕ ਫੰਕਸ਼ਨ ਨਹੀਂ, ਪਰ ਮਲੇਰਕੋਟਲੇ ਨੂੰ ਜੋ ਵਿਕਾਸ ਦੇ ਵਿੱਚ ਅਹ, ਅਸੀਂ ਤਰਜੀਹ ਦਿੱਤੀ ਹੈ, ਉਹਦੇ ਬਾਰੇ ਮੈਂ ਥੋੜ੍ਹਾ ਦੱਸ ਦਿੰਦਾ। ਇੱਕ ਤਾਂ medical college, community medical college Bharat ਸਰਕਾਰ ਦੇ ਸਹਿਯੋਗ ਨਾਲ ਸੱਠ ਚਾਲੀ ਦੀ ਰੇਸ਼ੋ 'ਚ ਉਹ ਤਿਆਰ ਹੋ ਰਿਹਾ। ਫੌਜ ਤੋਂ ਜ਼ਮੀਨ ਲੈ ਲਈ ਅਸੀਂ, ਉਹਨਾਂ ਨੂੰ ਅਸੀਂ ਅਹ, ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ। ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ, ਸੀਨੀਅਰ ਸੈਕੰਡਰੀ ਸਕੂਲ, ਤੇ ਉਹ ਵੀ ਮਤਲਬ ਚੱਲੀ ਪਊਗਾ ਅਗਲੇ ਅਗਲੇ ਸਮੈਸਟਰ। ਤੇ ਮਲੇਰਕੋਟਲੇ ਦੀਆਂ ਪਿੰਡਾਂ ਦੀਆਂ ਸੜਕਾਂ, ਮੰਡੀਆਂ, ਖੇਡਾਂ ਦੇ ਮੈਦਾਨ, ਸੀਵਰੇਜ ਦਾ ਮੇ- ਮਲੇਰਕੋਟਲੇ ਦਾ ਕੰਮ, ਇਹ ਸਾਰੇ ਡੇਢ ਸੌ ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ, ਜਿਸ ਤਹਿਸੀਲ ਕੰਪਲੈਕਸ ਹੈ ਨਵਾਂ, ਅਮਰਗੜ੍ਹ ਦਾ ਤਹਿਸੀਲ ਕੰਪਲੈਕਸ ਤੇ ਸਬ ਸਬ ਤਹਿਸੀਲ, ਜੋੜੇਪੁਰ ਵਾਲੀ ਜਿਹੜੀ ਸੜਕ ਹੈ ਖੰਨੇ ਤੱਕ, ਪੁਲ ਪੁਲ ਵੀ ਪੁਲ ਵੀ ਹੁਣ ਬਹੁਤ ਪੁਰਾਣਾ ਹੋ ਗਿਆ, ਉਹਦਾ ਵੀ ਨਕਸ਼ੇ ਬਣ ਗਏ ਨੇ ਤੇ ਸੋ ਮਲੇਰਕੋਟਲੇ ਨੂੰ ਚਮਕਾ ਦਿਆਂਗੇ। ਔਰ
ਸੀਐਮ ਸਾਹਿਬ, ਇੱਕ ਮਲੇਰਕੋਟਲੇ ਹਿਬਾ ਮੁਸਲਮਾਨਾਂ ਲਈ ਹੈ, ਲੇਕਿਨ ਮਲੇਰਕੋਟਲੇ ਹਿਬਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ, ਤਹਿਸੀਲਦਾਰ ਕਰਦੇ ਨੇ। ਹਾਂਜੀ, ਉਹ ਬੜਾ ਅਹਿਮ ਮਸਲਾ ਹੈ।
ਮੁਸਲਿਮ ਭਾਈਚਾਰੇ ਲਈ ਹਿਬਾਨਾਮਾ।
ਮੈਂ ਗੱਲ thank you.
Sir, ਇੱਕ ਜਿਹੜਾ ਮਿੰਨੀ ਬੱਸਾਂ ਲਈ ਤੁਸੀਂ ਐਲਾਨ ਕੀਤਾ ਜੀ, ਜਿਹੜੇ ਪਹਿਲਾਂ ਪਰਮਿਟ ਲੋਕਾਂ ਲਈ ਨੇ, ਫਿਰ ਉਹ ਡਿੱਕਾ ਨਹੀਂ ਡਾਉਣਗੇ ਜੀ?
ਨਹੀਂ ਨਹੀਂ ਨਹੀਂ, ਕੋਈ ਬਸ ਪਿ- ਪਿੰਡ ਤਾਂ ਖਾਲੀ ਪਏ ਨੇ, ਮਿੰਨੀ ਬੱਸਾਂ ਨਹੀਂ ਕੋਈ ਹੈ ਹੀ ਨਹੀਂ।
ਉਹ ਚੱਲ ਹੀ ਨਹੀਂ ਰਹੀ ਹੈ ਜੀ ਬੱਸਾਂ।
ਬਸ ਬਾਹਰ ਪਿੰਡਾਂ ਤੋਂ ਤੋੜ ਹੀ ਦਿੱਤਾ ਹੈ ਬੱਸਾਂ ਦਾ ਸਿਸਟਮ। ਸੋ ਤੀਹ ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ, ਜਿਹਦੇ 'ਚ ਇੱਕ ਮਿਊਨਿਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ। ਤੀਹ ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ, ਟਰਾਂਸਪੋਰਟ ਡਿਪਾਰਟਮੈਂਟ ਨਾਲ ਇੱਕ ਬਣਾ ਰਹੇ ਹਾਂ। ਔਰ ਕੋਈ ਉਹਦੇ 'ਚ ਸਿਫਾਰਿਸ਼ ਨਹੀਂ, ਕੋਈ ਉਹਦੇ 'ਚ ਪੈਸਾ ਨਹੀਂ।
ਇੱਕ ਸਰ ਹੋਰ ਜਨਤਕ ਸਵਾਲ ਹੈ ਜੀ, ਜਹਾਂਗੀਰ ਤੋਂ ਜੌੜੇਪੁਲ ਤੱਕ ਰੋਡ ਪਹਿਲਾਂ ਨਹਿਰ ਦੀ ਪਟੜੀ ਤੇ ਬਣੀ ਹੋਈ ਸੀ ਜੀ। ਉਹ ਕੋ- ਮਤਲਬ ਨਹਿਰ ਦੀ ਜਦੋਂ ਹੋਈ ਆ ਪਟੜੀ ਪੱਕੀ ਜੀ, ਮ- ਨਹਿਰ ਪੱਕੀ, ਉਸ ਤੋਂ ਬਾਅਦ ਉਹ ਖਤਮ ਹੋ ਗਈ।
ਹੂੰ।
ਉਹ ਵੀ ਲੋਕਾਂ ਦੀ ਮੰਗ ਹੈ।
ਜਹਾਂਗੀਰ ਤੋਂ
ਜਹਾਂਗੀਰ ਤੋਂ ਜੌੜੇਪੁਲਾਂ ਤੱਕ ਨਹਿਰ ਹੈ ਜਿਹੜੀ, ਇਹਦੇ ਤੇ ਸੜਕ ਬਣੀ ਹੋਈ ਸੀ ਪਹਿਲਾਂ ਜੀ।
ਨਹਿਰ ਦੇ ਨਾਲ ਨਾਲ ਜੀ।
ਉਹ ਜਦੋਂ ਸੜਕ ਨਹਿਰ ਪੱਕੀ ਕੀਤੀ, ਉਹ ਖਤਮ ਹੋ ਗਈ ਜੀ। ਉਹ ਵੀ ਲੋਕਾਂ ਦੀ ਮੰਗ ਆ ਵੀ ਬਣਨੀ ਚਾਹੀਦੀ ਹੈ।
ਸੜਕਾਂ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ, ਬਲਕਿ ਅਠਾਰਾਂ ਅਠਾਰਾਂ ਫੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ। ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ। ਟੋਬਿਆਂ ਦਾ ਕੰਮ ਚੱਲੂਗਾ, ਟੋਬਿਆਂ ਦੀ ਦੀ ਸਫਾਈ ਹੋਊਗੀ। ਔਰ ਨਹਿਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ, ਪਿੰਡਾਂ 'ਚ ਜਿੱਥੇ ਚਾਲੀ ਚਾਲੀ ਸਾਲ ਬਾਅਦ ਨਹਿਰੀ ਪਾਣੀ ਜਿਹੜਾ ਉਹ ਪਹੁੰਚਿਆ, ਕੱਸੀਆਂ ਜਾਂ ਥੱਲੇ ਪਾਈਪ ਦੱਬ ਕੇ। ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ ਇੱਕ ਸੂਬਾ ਬਣਾਈਏ।
ਸੀਐਮ ਸਾਹਿਬ,
ਮੇਰੇ ਉਹਦਾ ਸਾਰਾ ਫਾਰਮੈਲਿਟੀ ਜਿਹੜੀ ਹੋ ਗਈ ਹੈ, ਕਿਉਂਕਿ ਮੈਡੀਕਲ ਕਾਲਜ ਦੇ ਵਿੱਚ ਕਲੌਜ਼ ਹੈ ਕਿ ਹਸਪੀਟਲ ਵੀ ਅਪਗ੍ਰੇਡ ਕਰਨਾ ਪੈਂਦਾ। ਸੋ ਦੋ ਸੌ ਬੈੱਡ ਦਾ ਹਸਪੀਟਲ ਹੈ, ਸੌ ਬੈੱਡ, ਸੌ ਜਿਹੜੀ ਸੀਟ ਹੈ ਉਹ ਐਮਬੀਬੀਐਸ।
ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਅੱਜ ਦੁਆ ਕੀਤੀ ਹੈ ਲੋਕਾਂ ਨੇ ਜੀ, ਬੜਾ ਵਧੀਆ।
ਬੜਾ ਮੈਨੂੰ ਅੱਛਾ ਲੱਗਿਆ ਜੀ, ਇੱਥੇ ਦੁਆ ਕੀਤੀ ਹੈ ਕਿ ਆਓ ਆਪਾਂ ਸਾਰੇ ਰਲ ਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਔਰ ਜਦੋਂ ਲੋਕ ਲਾ- ਨਾਲ ਲੱਗੇ, ਲੋਕ ਲਹਿਰ ਬਣ ਗਈ, ਉਦੋਂ ਕੋਈ ਵੀ ਐਸੀ ਅੜਚਨ ਨਹੀਂ ਹੁੰਦੀ ਜਿਹੜੀ ਅਹ, ਜਿਹੜੀ ਉਹ ਅੜ ਸਕੇ। ਸੋ ਲੋਕ ਪਿੰ- ਪਿੰਡਾਂ ਦੇ ਲੋਕ ਜਿਹੜੇ ਨੇ ਉਹ ਪੰਚਾਇਤ ਪੰਚਾਇਤਾਂ ਪਿੰਡਾਂ ਦੀਆਂ ਉਹ ਮਤੇ ਪਾ ਰਹੇ। ਮਲੇਰਕੋਟਲੇ ਦੇ ਇਲਾਕੇ ਦੇ ਚਾਲੀ ਪਿੰਡਾਂ ਨੇ ਵੀ ਪਾ- ਸ- ਸੰਧੌੜ ਦੇ ਆਲੇ ਦੁਆਲੇ ਦੇ ਪਿੰਡਾਂ ਨੇ
ਹੂੰ ਜੀ।
ਸਰ, ਸੈਂਟਰ ਵੱਲੋਂ ਇੱਕ ਵਕਫ ਅਮੈਂਡਮੈਂਟ ਬਿੱਲ ਲੈ ਕੇ ਆਂਦਾ ਜਾ ਰਿਹਾ,
ਤੇ ਉਹ ਕਿ ਕਿ- ਕਿ ਅਸੀਂ ਸਾਥ ਦੇਵਾਂਗੇ, ਹਨਾ।
ਦੇਤਾ ਮੰਗ
ਵਕਫ ਅਮੈਂਡਮੈਂਟ ਬਿੱਲ ਲੈ ਕੇ ਆਣਾ
ਹਾਂਜੀ, ਮੈਨੂੰ ਅੱਜ ਅੱਜ ਮਿਲ ਮਿਲ ਗਿਆ।
ਉਹ ਮੰਗ ਪੱਤਰ ਦਿੱਤਾ ਹੈ। ਕਣਕ ਬੀਪੀਐਲ ਵਾਲੀ,
ਜੀ।
ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ,
ਜੀ।
ਬੀਪੀਐਲ ਵਾਲੀ ਕਣਕ ਬਣੂਗੀ ਪੰਜਾਬ ਦੀ ਹਰ ਸਵਾਲ।
ਅਸੀਂ ਵੀ ਇੱਥੋਂ ਵਿਧਾਨ ਸਭਾ 'ਚ ਵਿਰੋਧ ਕਰਾਂਗੇ, ਉੱਥੇ ਸਾਡੇ ਐਮਪੀ ਸਾਹਿਬ ਵੀ ਇਸ ਗੱਲ ਦਾ ਵਿਰੋਧ ਕਰਨਗੇ।
Thank you.
ਤੇ ਮਲੇਰਕੋਟਲਾ ਹਲਕੇ ਦੇ ਲਈ ਭਰਪੂਰ ਗਰੰਟਾਂ ਦੇਵਾਂਗੇ ਔਰ ਕੋਈ ਇੱਕ ਵੀ ਕੰਮ ਐਸਾ ਨਹੀਂ ਰਹਿਣ ਦਿਆਂਗੇ ਜਿਹੜਾ ਪਹਿਲਾਂ ਤੋਂ ਰਹਿੰਦਾ ਹੋਵੇ ਜਾਂ ਹੁਣ ਮਲੇਰਕੋਟਲਾ ਦੇ ਲੋਕਾਂ ਨੇ ਉਹ ਮੰਗ ਹੋਵੇ, ਉਸ ਨੂੰ ਪੂਰਾ ਨਾ ਕੀਤਾ ਜਾਵੇ।
ਮੈਂ ਆਪਣੇ ਦਿਲ ਤੋਂ ਸਾਰੇ ਦੇਸ਼ ਵਾਸੀਆਂ ਨੂੰ, ਖਸੂਸਨ ਪੰਜਾਬ ਦੇ ਸਾਰੇ ਵੀਰਾਂ ਨੂੰ ਮੁਬਾਰਕਬਾਦ ਪੇਸ਼ ਕਰਦਾ ਔਰ ਉਮੀਦ ਕਰਦਾ ਕਿ ਐਸੀਆਂ ਹੋਰ ਖੁਸ਼ੀਆਂ ਭਰੀਆਂ ਜ਼ਿੰਦਗੀਆਂ ਰੱਬ ਸਾਡੀ ਜ਼ਿੰਦਗੀ 'ਚ ਲਿਆਵੇ ਔਰ ਸਾਨੂੰ ਰੱਬ ਦੇ ਪਸੰਦੀਦਾ ਬੰਦੇ ਬਣਾਵੇ। ਰੋਜ਼ਿਆਂ ਦਾ ਮਹੀਨਾ ਲੰਘ ਚੁੱਕਿਆ ਹੈ। ਰੋਜ਼ਿਆਂ ਦਾ ਜਿਹੜਾ ਮਹੀਨਾ ਹੁੰਦਾ, ਪ੍ਰੈਕਟਿਸ ਹੁੰਦੀ ਹੈ ਆਪਣੇ ਨਫਸ ਨੂੰ ਕੰਟਰੋਲ ਕਰਨ ਦੀ, ਤੇ ਅਸੀਂ ਅੱਗੇ ਤੋਂ ਵੀ ਇਹੀ ਕਹੀਏ ਕਿ ਆਪਣੇ ਨਫਸ ਨੂੰ ਕੰਟਰੋਲ ਕਰਕੇ ਅਸੀਂ ਰੱਬ ਦੇ ਪਸੰਦੀਦਾ ਬੰਦੇ ਬਣ ਜਾਈਏ। ਇਹੀ ਸਭ ਤੋਂ ਬੜੀ ਕਾਮਯਾਬੀ। Thank you sir.
ਅਹ ਦੇਖੋ, ਅਹ ਈਦ ਜਿੱਥੇ ਮੁਹੱਬਤ ਦਾ, ਪਿਆਰ ਦਾ ਅਹ ਸੰਦੇਸ਼ ਲੈ ਕੇ ਆਉਂਦਾ ਤਿਉਹਾਰ, ਉੱਥੇ ਅਹ ਸਹਿਣਸ਼ੀਲਤਾ, ਸਬਰ, ਦਇਆ ਦਾ ਬਹੁਤ ਵੱਡਾ ਪ੍ਰਤੀਕ ਹੈ, ਕਿਉਂਕਿ ਤਕਰੀਬਨ ਇੱਕ ਮਹੀਨਾ ਰੋਜ਼ੇ ਜਿਹੜੇ ਆ ਰੱਖੇ ਜਾਂਦੇ ਆ ਤੇ ਅਹਿਸਾਸ ਕੀਤਾ ਜਾਂਦਾ ਵੀ ਜਿਹੜਾ ਭੁੱਖਾ ਹੈਗਾ, ਜਿਹੜਾ ਗਰੀਬ ਹੈ, ਜਿਹੜਾ ਦਬਿਆ ਕੁਚਲਿਆ ਹੋਇਆ, ਉਹ ਕਿਸ ਪੀੜਾ ਦੇ ਵਿੱਚੋਂ ਲੰਘ ਰਿਹਾ। ਸੋ ਉਸੇ ਕਰਕੇ ਜਿਹੜੇ ਅੱਜ ਦੇ ਦਿਨ ਜਿਹੜੀਆਂ ਮਠਿਆਈਆਂ ਵੰਡੀਆਂ ਜਾਂਦੀਆਂ, ਦਾਨ ਜਿਹੜਾ ਉਹ ਕੀਤਾ ਜਾਂਦਾ। ਸੋ ਬਹੁਤ ਵੱਡਾ ਤਿਉਹਾਰ ਹੈ। ਮੈਂ ਅੱਜ ਦੇ ਇਸ ਪਵਿੱਤਰ ਦਿਨ ਤੇ ਮਲੇਰਕੋਟਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੂਰੇ ਹਿੰਦੁਸਤਾਨ 'ਚ ਜਾਂ ਪੂਰੇ ਅਹ ਵਿਸ਼ਵ ਜਿੱਥੇ ਵੀ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਬੈਠੇ ਆ, ਮੈਂ ਸਭ ਨੂੰ ਬਹੁਤ ਮੁਬਾਰਕਬਾਦ ਦਿੰਦਾ ਤੇ ਖਾਸ ਤੌਰ ਤੇ ਮਲੇਰਕੋਟਲਾ ਜਿਹੜਾ ਆਪਸੀ ਭਾਈਚਾਰੇ ਦਾ ਕਹਿ ਲਓ ਵੀ ਪੂਰੀ ਦੁਨੀਆ ਦੇ ਵਿੱਚ ਪ੍ਰਤੀਕ ਹੈ। ਇੱਥੇ ਅਹ ਮੈਂ ਪਿਛਲੀ ਵਾਰ ਵੀ ਆਇਆ ਸੀ ਜਦੋਂ ਐਮਪੀ ਚੋਣਾਂ ਮੈਂ ਲੜੀਆਂ ਸੀ ਤੇ ਬਹੁਤ ਪਿਆਰ ਮੈਨੂੰ ਇਸ ਇਲਾਕੇ ਦੇ ਵਿੱਚੋਂ ਮਿਲਿਆ ਤੇ ਅੱਜ ਫੇਰ ਮੈਂ ਮੁੱਖ ਮੰਤਰੀ ਸਾਹਿਬ ਨਾਲ ਇੱਥੇ ਪਹੁੰਚਿਆਂਗਾ। ਤੇ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਜਿਹੜਾ ਅਹ, ਕਹਿ ਲਓ ਹਾਅ ਦਾ ਨਾਰਾ ਅਹ, ਸ਼ੇਰ ਅਹ, ਮਤਲਬ ਕਿ ਇਸ ਧਰਤੀ ਤੋਂ ਜਿਹੜਾ ਨਵਾਬ ਨੇ ਮਾਰਿਆ, ਉਹਦੇ ਕਰਕੇ ਸਦਾ ਹੀ ਜਿਹੜਾ ਸਾਡਾ ਆਪਸੀ ਭਾਈਚਾਰਾ ਹੈ, ਇਹ ਰਹਿੰਦੀ ਦੁਨੀਆ ਤੱਕ ਅਹ, ਜਿਹੜਾ ਬਣਿਆ ਰਹਿਣਾ, ਉਸ ਗੱਲ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ। ਇਸੇ ਕਰਕੇ ਜਿਹੜਾ ਸਾਂਝੀ ਵਾਰਤਾ ਦਾ, ਆਪਸੀ ਭਾਈਚਾਰੇ ਦਾ, ਸ਼ਾਂਤੀ ਦਾ ਪ੍ਰਤੀਕ ਮਲੇਰਕੋਟਲਾ ਤੋਂ ਪੂਰੀ ਦੁਨੀਆ ਨੂੰ ਹਮੇਸ਼ਾ ਜਿਹੜਾ ਉਹ ਜਾਂਦਾ ਰਹਿਣਾ। ਸੋ ਮੈਂ ਬਹੁਤ ਮੁਬਾਰਕਬਾਦ, ਬਹੁਤ ਵਧਾਈ ਸਾਰੇ ਭਾਈਚਾਰੇ ਨੂੰ, ਸਾਰੇ ਮਲੇਰਕੋਟਲਾ ਵਾਸੀਆਂ ਨੂੰ ਦੁਬਾਰਾ ਇੱਕ ਵਾਰ ਫਿਰ ਦਿੰਦਾ।
ਜੀ।
ਦੇਖੋ, ਪਿਆਰ ਮੁਹੱਬਤ ਦਾ ਤਿਉਹਾਰ ਆ। ਅਸੀਂ ਤਾਂ ਸਾਰੇ ਮੁਸਲਮਾਨ ਭਰਾਵਾਂ ਨੂੰ ਵੀ, ਹੋਰ ਵੀ ਪੂਰੇ ਭਾਰਤ ਵਾਸੀਆਂ ਨੂੰ, ਪੂਰੀ ਦੁਨੀਆ ਵਾਸੀਆਂ ਤੇ ਵਿਸ਼ੇਸ਼ ਤੌਰ ਤੇ ਮੁਸਲਮਾਨ ਭਰਾਵਾਂ ਨੂੰ ਸਾਡੇ ਵੱਲੋਂ ਤੇ ਇਹਨਾਂ ਦੀ ਮੁਬਾਰਕ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਪਿਆਰ ਵੰਡਣ ਵਾਲਾ ਤਿਉਹਾਰ ਆ। ਇਹਦੇ ਵਿੱਚ ਅਸੀਂ ਪਿਆਰ ਹੀ ਦੇਣਾ। ਜਿੱਥੇ ਪਿਆਰ ਆ ਗਿਆ, ਉੱਥੇ ਸਾਰੀਆਂ ਗੱਲਾਂ ਆਪਦੇ ਆਪੇ ਕਮਜ਼ੋਰ ਪੈ ਜਾਂਦੀਆਂ ਨੇ ਤੇ ਸਾਨੂੰ ਪਤਾ ਲੱਗਦਾ ਵੀ ਈਦ ਕਿੰਨੀ ਮਿੱਠੀ ਹੁੰਦੀ ਹੈ ਤੇ ਕਿੰਨਾ ਇਹਦੇ ਨਾਲ ਲੋਕਾਂ ਦਾ ਆਪਸ ਵਿੱਚ ਪਿਆਰ ਵੱਧਦਾ।
ਅੱਜ ਈਦ ਦਾ ਜਿਹੜਾ ਤਿਉਹਾਰ ਹੈ, ਬਹੁਤ ਧੂਮਧਾਮ ਨਾਲ ਮਨਾਇਆ ਗਿਆ ਹੈ। ਇੱਥੇ ਹਰ ਧਰਮ ਦੇ ਬੰਦੇ ਵੀ ਆਏ, ਸਾਰਿਆਂ ਨੇ ਰਲ ਕੇ ਈਦ ਮਨਾਈ ਹੈ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਲੱਖਾਂ ਬੰਦਾ ਇਕੱਠਾ ਹੋਇਆ ਤੇ ਇੱਥੇ ਸੀਐਮ ਸਾਹਿਬ, ਐਮਐਲਏ ਸਾਹਿਬ, ਸਾਰੇ ਇੱਥੇ ਵੱਡੇ ਵੱਡੇ ਆਫੀਸਰ ਇਕੱਠੇ ਹੋਏ ਤੇ ਸਾਰਿਆਂ ਨੇ ਰਲ ਕੇ ਈਦ ਮਨਾਈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੀ ਤੇ ਮੈਂ ਕਾਮਨਾ ਕਰਦਾ ਕਿ ਅੱਗੇ ਤੋਂ ਵੀ ਮਾਲਕ ਇਸ ਤਰ੍ਹਾਂ ਦੀਆਂ ਖੁਸ਼ੀਆਂ ਭਰੇ ਦਿਨ ਲਿਆਵੇ ਔਰ ਅਸੀਂ ਇਸ ਤਰ੍ਹਾਂ ਹੀ ਈਦ ਮਨਾਉਂਦੇ ਰਹੀਏ। ਧੰਨਵਾਦ।
Mohammad Anwar Mehboob, President the Press Club registered Malerkotla, Eid ul Fitr ਦੇ ਮੁਬਾਰਕ ਮੌਕੇ ਤੇ ਤਮਾਮ ਅਹਲੇ ਇਸਲਾਮ ਅਤੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ। ਔਰ ਈਦ ਉਲ ਫਿਤਰ ਦਾ ਤਿਉਹਾਰ ਖੁਸ਼ੀਆਂ ਤੇ ਖੇੜਿਆਂ ਦਾ ਤਿਉਹਾਰ ਹੈ, ਆਪਸੀ ਮਿਲਵਰਤਨ ਦਾ ਤਿਉਹਾਰ ਹੈ। ਅਸੀਂ ਦੁਆ ਗੋ ਹਾਂ ਕਿ ਇਸ ਤਿਉਹਾਰ ਦੇ ਮੌਕੇ ਤੇ ਸਾਰੇ ਹੀ ਦੇਸ਼ ਵਾਸੀ ਆਪਸ ਚ ਮਿਲ ਵਰਤ ਕੇ ਔਰ ਆਪਸੀ ਭਾਈਚਾਰੇ ਨਾਲ ਰਹਿਣ ਦਾ ਪ੍ਰਣ ਕਰਨ ਔਰ ਉਮੀਦ ਕਰਦੇ ਹਾਂ ਕਿ ਸਾਡੇ ਦੇਸ਼ ਇਸੇ ਤਰ੍ਹਾਂ ਹੀ ਆਪਸੀ ਭਾਈਚਾਰੇ ਨਾਲ ਰਹਿੰਦਾ ਰਹੇਗਾ।